ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਪੌਦਿਆਂ ਵਿੱਚ ਪੋਸ਼ਣ, ਤੇ ਇਸ ਅਧਿਆਇ ਦੇ ਅੰਤ ਵਿੱਚ ਅਭਿਆਸ, ਉਹਦੇ ਪਹਿਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ। ਇੱਕ ਹੈਗੀ 7th English, ਇੱਕ ਹੈਗੀ ਹੈ ਸੱਤਵੀਂ ਗਣਿਤ ਤੇ ਇੱਕ ਹੈਗੀ ਹੈ ਤੁਹਾਡੀ 7th math English medium ਦੇ ਵਿੱਚ। ਸੋ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਤਿੰਨ ਪਲੇਲਿਸਟਾਂ ਨੂੰ ਵੀ ਜ਼ਰੂਰ ਦੇਖੋ। ਸੋ ਪਹਿਲਾ ਸਵਾਲ ਹੈ ਬੱਚਿਓ, ਖਾਲੀ ਥਾਵਾਂ ਭਰੋ। ਸੋ ਕਿਸੇ ਜੀਵ ਦੁਆਰਾ ਭੋਜਨ ਪ੍ਰਾਪਤ ਕਰਨ ਅਤੇ ਉਸ ਦੀ ਵਰਤੋਂ ਕਰਨ ਨੂੰ ਪੋਸ਼ਣ ਕਿਹਾ ਜਾਂਦਾ ਹੈ ਜਾਂ ਪੋਸ਼ਣ ਕਹਿੰਦੇ ਹਨ। ਠੀਕ ਹੈ। ਸੋ ਇਹ ਸਾਰੇ ਗੱਲਾਂ ਅਸੀਂ ਸੋਚੋ ਅਤੇ ਉੱਤਰ ਦਿਓ ਵਿੱਚ ਅਸੀਂ ਇਹਨਾਂ ਨੂੰ ਕਵਰ ਕੀਤਾ। ਠੀਕ ਹੈ। ਦੂਜਾ ਹੈ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਰਾਹੀਂ ਪੱਤਿਆਂ ਦੀ ਸਤ੍ਹਾ ਤੇ ਮੌਜੂਦ ਸੂਖਮ ਛੇਕਾਂ ਰਾਹੀਂ ਹਵਾ ਤੋਂ ਕਾਰਬਨ ਡਾਈਆਕਸਾਈਡ ਲਈ ਜਾਂਦੀ ਹੈ। ਠੀਕ ਹੈ ਜੀ, ਕਾਰਬਨ ਡਾਈਆਕਸਾਈਡ ਗੈਸ ਦਿੱਤੀ ਜਾਂਦੀ ਹੈ। ਪ੍ਰਕਾਸ਼ ਸੰਸਲੇਸ਼ਣ ਦਾ ਪਹਿਲਾ ਉਤਪਾਦ ਗਲੂਕੋਜ਼ ਹੈ। ਠੀਕ ਹੈ, ਬਾਅਦ 'ਚ ਉਹਨੂੰ ਸਟਾਰਚ ਦੇ ਰੂਪ ਵਿੱਚ ਮਤਲਬ ਕਿ ਕੀਤਾ ਜਾਂਦਾ ਹੈ, ਸਟੋਰ ਕੀਤਾ ਜਾਂਦਾ ਹੈ। ਸੋ ਗਲੂਕੋਜ਼ ਹੈ। ਠੀਕ ਹੈ। ਜਿਹੜੇ ਜੀਵ ਦੂਸਰੇ ਪੌਦਿਆਂ ਦੁਆਰਾ ਤਿਆਰ ਕੀਤੇ ਭੋਜਨ ਉੱਪਰ ਨਿਰਭਰ ਕਰਦੇ ਹਨ, ਉਹਨਾਂ ਨੂੰ ਪਰਪੋਸ਼ੀ, ਪਰ ਮੈਨੇ ਪਰਾਏ ਤੋਂ ਪੋਸ਼ਣ ਲੈਣਾ, ਪਰਪੋਸ਼ੀ ਕਹਿੰਦੇ ਹਨ। ਜਿਹੜੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ, ਉਹਨਾਂ ਨੂੰ ਸਵੈ ਪੋਸ਼ੀ ਕਹਿੰਦੇ ਹਨ ਤੇ ਜਿਹੜੇ ਦੂਜਿਆਂ ਤੇ ਨਿਰਭਰ ਕਰਦੇ ਹਨ, ਉਹਨਾਂ ਨੂੰ ਪਰਪੋਸ਼ੀ ਕਹਿੰਦੇ ਹਨ। ਸਵਾਲ ਦੂਜਾ, ਸਹੀ ਜਾਂ ਗਲਤ ਦੱਸੋ। ਕਾਰਬੋਹਾਈਡਰੇਟਸ ਭੋਜਨ ਦਾ ਜ਼ਰੂਰੀ ਅੰਸ਼ ਨਹੀਂ ਹੈ। ਇਹ ਗੱਲ ਗਲਤ ਹੈ ਬੱਚਿਓ। ਕਾਰਬੋਹਾਈਡਰੇਟਸ ਭੋਜਨ ਦਾ ਜ਼ਰੂਰੀ ਅੰਸ਼ ਹੈ। ਜਿੰਨਾ ਅਸੀਂ ਖਾਂਦੇ ਹਾਂ, ਸਬਜ਼ੀਆਂ ਖਾਂਦੇ ਹਾਂ, ਫਲ ਖਾਂਦੇ ਹਾਂ, ਅਨਾਜ ਖਾਂਦੇ ਹਾਂ, ਸਾਰਿਆਂ ਵਿੱਚ ਕਾਰਬੋਹਾਈਡਰੇਟ ਹੁੰਦਾ ਹੈ। ਕਾਰਬੋਹਾਈਡਰੇਟ ਦੇ ਨਾਲ ਹੀ ਸਾਨੂੰ ਊਰਜਾ ਮਿਲਦੀ ਹੈ ਤੇ ਅਸੀਂ ਦੌੜ ਭੱਜ ਕਰਦੇ ਹਾਂ। ਠੀਕ ਹੈ। ਸੋ ਇਹ ਜ਼ਰੂਰੀ ਅੰਸ਼ ਹੈ। ਫਿਰ ਸਾਰੇ ਹਰੇ ਪੌਦੇ ਸਵੈ ਪੋਸ਼ੀ ਹੁੰਦੇ ਹਨ। ਇਹ ਗੱਲ ਸਹੀ ਹੈ, ਕਿਉਂਕਿ ਜਿੰਨੇ ਹਰੇ ਪੌਦੇ ਹੋਣਗੇ ਉਹਨਾਂ ਦੇ ਵਿੱਚ ਕਲੋਰੋਫਿਲ ਹੋਏਗਾ। ਕਲੋਰੋਫਿਲ ਕੀ ਹੋਏਗਾ? ਸੂਰਜ ਦੀ ਰੌਸ਼ਨੀ ਨੂੰ ਸੋਖ ਲਏਗਾ ਤੇ ਉਹਦੇ ਰਾਹੀਂ ਫਿਰ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਹੋਏਗੀ ਤੇ ਪੌਦੇ ਆਪਣਾ ਭੋਜਨ ਬਣਾਉਣਗੇ ਤੇ ਫਿਰ ਇਸ ਕਰਕੇ ਉਹ ਸਵੈ ਪੋਸ਼ੀ ਅਖਵਾਉਣ ਦੇ ਹੱਕਦਾਰ ਹੋਣਗੇ। ਸੋ ਸਾਰੇ ਹਰੇ ਪੌਦੇ ਸਵੈ ਪੋਸ਼ੀ ਹੁੰਦੇ ਹਨ, ਇਹ ਗੱਲ ਸਹੀ ਹੈ। ਯੂਗਲੀਨਾ ਇੱਕ ਇਹੋ ਜਿਹਾ ਜੀਵ ਹੈ ਜਿਸ ਵਿੱਚ ਪੌਦਿਆਂ ਅਤੇ ਜੰਤੂਆਂ ਦੋਵਾਂ ਦੇ ਗੁਣ ਹੁੰਦੇ ਹਨ। ਇਹ ਗੱਲ ਬਿਲਕੁਲ ਸਹੀ ਹੈ। ਤੇ ਬੱਚਿਓ, ਸੋਚੋ ਅਤੇ ਉੱਤਰ ਦਿਓ ਵਿੱਚ ਅਸੀਂ ਇਹਨੂੰ ਬੜੇ ਵਿਸਥਾਰ ਦੇ ਨਾਲ ਜਾਣਿਆ ਹੈ। ਠੀਕ ਹੈ। ਪ੍ਰਕਾਸ਼ ਸੰਸਲੇਸ਼ਣ ਲਈ ਸੂਰਜੀ ਰੌਸ਼ਨੀ ਜ਼ਰੂਰੀ ਨਹੀਂ, ਗਲਤ। ਜੇ ਬੱਚਿਓ ਸੂਰਜੀ ਰੌਸ਼ਨੀ ਨਹੀਂ ਹੋਏਗੀ ਤੇ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਨਹੀਂ ਹੋਏਗੀ। ਸੋ ਇਹ ਗੱਲ ਕਹਿਣਾ ਗਲਤ ਹੈ। ਪ੍ਰਕਾਸ਼ ਸੰਸਲੇਸ਼ਣ ਲਈ ਸੂਰਜੀ ਰੌਸ਼ਨੀ ਜ਼ਰੂਰੀ ਹੈ।
ਇਹ ਨਹੀਂ ਕਰਕੇ ਇਹ ਕਥਨ ਗਲਤ ਹੋ ਗਿਆ। ਠੀਕ ਹੈ, ਅੱਗੇ ਚਲੀਏ। ਹੁਣ ਬੱਚਿਓ ਕਹਿੰਦੇ ਕਾਲਮ ਊੜਾ ਦਾ ਕਾਲਮ ਐੜੇ ਨਾਲ ਮਿਲਾਨ ਕਰੋ। ਸੋ ਇੱਥੇ ਮੈਂ ਜਵਾਬ ਇੱਦਾਂ ਵੀ ਲਿਖ ਦਿੱਤੇ ਨੇ ਤੁਹਾਡੇ ਲਈ। ਪਹਿਲੇ ਦਾ ਮਿਲਾਨ ਈੜੀ ਨਾਲ ਏ, ਦੂਜੀ ਦਾ ਸੱਸੇ ਨਾਲ ਏ, ਤੀਜੇ ਦਾ ਊੜੇ ਨਾਲ ਏ, ਚੌਥੇ ਦਾ ਐੜੇ ਨਾਲ ਏ। ਤੇ ਅਸੀਂ ਤੀਰ ਦੇ ਨਾਲ ਵੀ ਇੱਦਾਂ ਕਰਨਾ। ਜਿਹੜੀ ਖੁੰਭ ਹੁੰਦੀ ਹੈ ਬੱਚਿਓ, ਉਹ ਕੀ ਹੈ? ਮ੍ਰਿਤ ਜੀਵੀ। ਖੁੰਬਾਂ ਜਿਹੜੀਆਂ ਨੇ ਮ੍ਰਿਤ ਜੀਵੀ, ਭਾਵ ਮਰੇ ਹੋਏ ਜੀਵ ਜਾਂ ਸੜੀ ਗਲੀ ਜੈਵਿਕ ਰਹਿੰਦ ਖੂੰਹਦ ਤੋਂ ਉਹ ਆਪਣਾ ਭੋਜਨ ਲੈਂਦੇ ਹਨ। ਖੁੰਬਾਂ ਇੱਦਾਂ ਹੀ ਹੈ, ਤੁਸੀਂ ਦੇਖਿਆ ਢੇਰ ਉੱਤੇ ਖੁੰਬਾਂ ਉੱਗੀਆਂ ਹੁੰਦੀਆਂ। ਠੀਕ ਹੈ, ਢੇਰ ਕੀ ਹੈ ਬੱਚਿਓ? ਸੜੇ ਗਲੇ ਜੈਵਿਕ ਪਦਾਰਥ ਹੁੰਦੇ ਨੇ। ਠੀਕ ਹੈ, ਫਿਰ ਰਾਈਜ਼ੋਬੀਅਮ। ਰਾਈਜ਼ੋਬੀਅਮ ਕੀ ਕਰਦਾ ਬੱਚਿਓ? ਫਲੀਦਾਰ ਪੌਦੇ, ਜਿਹੜੇ ਫਲੀਦਾਰ ਪੌਦੇ ਨੇ ਉਹਨਾਂ ਦੀਆਂ ਜੜ੍ਹਾਂ ਅਤੇ ਜਿਹੜੀਆਂ ਗੰਢਾਂ ਹੁੰਦੀਆਂ ਨੇ ਉਹਦੇ ਵਿੱਚ ਰਹਿੰਦਾ ਹੁੰਦਾ ਹੈ। ਠੀਕ ਹੈ, ਉਹਨੂੰ ਕਹਿੰਦੇ ਰਾਈਜ਼ੋਬੀਅਮ। ਫਿਰ ਕਲੋਰੋਫਿਲ ਬੱਚਿਓ ਕਿੱਥੇ ਹੁੰਦੀ ਹੈ? ਪੱਤਿਆਂ ਦੇ ਵਿੱਚ ਹੁੰਦੀ ਹੈ। ਪੱਤਿਆਂ ਦਾ ਹਰਾ ਰੰਗ ਹੈ, ਹਾਲਾਂਕਿ ਤਣੇ ਵਿੱਚ ਵੀ ਹੁੰਦੀ ਹੈ, ਦੂਜੇ ਥਾਵਾਂ 'ਤੇ ਵੀ ਹੁੰਦੀ ਹੈ ਕਲੋਰੋਫਿਲ, ਪਰ ਪੱਤਿਆਂ 'ਚ ਸਭ ਤੋਂ ਜ਼ਿਆਦਾ ਹੁੰਦੀ ਹੈ। ਅਤੇ ਪੱਤਿਆਂ ਵਿੱਚ ਸਟੋਮੈਟਾ ਹੁੰਦਾ ਅਤੇ ਉਹਦੇ ਵਿੱਚੋਂ ਫਿਰ ਉਹ ਕਾਰਬਨ ਡਾਈਆਕਸਾਈਡ ਲੈਂਦੇ ਨੇ। ਸੋ ਕਲੋਰੋਫਿਲ ਪੱਤਿਆਂ 'ਚ ਹੁੰਦੀ ਹੈ। ਅਮਰਵੇਲ ਜਿਹੜੀ ਪਰਜੀਵੀ ਹੈ, ਅਮਰਵੇਲ ਪੀਲੇ ਰੰਗ ਦੀ ਹੁੰਦੀ ਹੈ, ਇਹ 'ਚ ਕਲੋਰੋਫਿਲ ਨਹੀਂ ਹੁੰਦਾ, ਇਹ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੀ, ਸੋ ਇਹ ਦੂਜਿਆਂ ਤੋਂ ਭੋਜਨ ਲੈਂਦੀ ਹੈ ਅਤੇ ਇਸ ਕਰਕੇ ਪਰਜੀਵੀ। ਪਰਜੀਵੀ ਪਰਾਏ ਤੇ ਉਹ ਪਰਾਏ ਦਾ ਆਸਰਾ, ਪਰਾਏ ਦਾ ਭੋਜਨ ਲੈ ਕੇ ਜਿਉਂਦੀ ਹੈ, ਪਰਜੀਵੀ ਹੈ। ਠੀਕ ਹੈ, ਸੋ ਪਹਿਲੇ ਦਾ ਬੱਚਿਓ ਈੜੀ, ਇਹ ਵਾਲਾ ਮ੍ਰਿਤਜੀਵੀ, ਦੂਜੇ ਦਾ ਬੱਚਿਓ ਸੱਸਾ, ਠੀਕ ਹੈ, ਤੀਜੇ ਦਾ ਕਲੋਰੋਫਿਲ ਊੜਾ ਤੇ ਚੌਥੇ ਦਾ ਅਮਰਵੇਲ ਐੜਾ। ਠੀਕ ਹੈ ਜੀ, ਅੱਗੇ ਚਲੀਏ। ਆਖਰੀ ਸਵਾਲ ਹੈ, ਚਾਰ ਭਾਗ ਨੇ ਦੇ, ਸਹੀ ਉੱਤਰ ਚੁਣੋ। ਅਜਿਹਾ ਸੂਖਮ ਜੀਵ ਜੋ ਹਵਾ ਵਿਚਲੀ ਨਾਈਟ੍ਰੋਜਨ ਨੂੰ ਮਿੱਟੀ ਵਿੱਚ ਸਥਿਰ ਕਰਦਾ ਹੈ, ਕਿਹੜਾ ਬੱਚਿਓ? ਜਿਹੜਾ ਫਲੀਦਾਰ ਪੌਦਿਆਂ ਦੀ ਜੜ੍ਹਾਂ ਦੀ ਗੰਢਾਂ ਵਿੱਚ ਹੁੰਦਾ ਹੈ, ਰਾਈਜ਼ੋਬੀਅਮ। ਸੋ ਇਹਦਾ ਜਵਾਬ ਹੈ ਅਵਲਾ ਈੜੀ, ਰਾਈਜ਼ੋਬੀਅਮ। ਜਿਹੜੇ ਜੀਵ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ ਅਤੇ ਆਪਣੇ ਭੋਜਨ ਲਈ ਦੂਜਿਆਂ ਤੇ ਨਿਰਭਰ ਕਰਦੇ ਹਨ, ਉਹ ਕਿਹੜੇ ਨੇ? ਪਰਪੋਸ਼ੀ। ਉਹਨੂੰ ਕਿਹਾ ਜਾਂਦਾ ਪਰਪੋਸ਼ੀ। ਇਹ ਦੇਖੋ, ਸਵੈ ਪੋਸ਼ੀ ਤੇ ਉਹ ਹੁੰਦੇ ਨੇ ਜਿਹੜਾ ਆਪਣਾ ਭੋਜਨ ਆਪ ਤਿਆਰ ਕਰ ਲੈਂਦੇ ਨੇ, ਪਰਪੋਸ਼ੀ ਜਿਹੜੇ ਆਪਣਾ ਭੋਜਨ ਆਪ ਤਿਆਰ ਨਹੀਂ ਕਰ ਸਕਦੇ। ਫਿਰ ਆ ਗਿਆ ਪੌਦਿਆਂ ਦਾ ਭੋਜਨ ਦਾ ਕਾਰਖਾਨਾ ਕੀ ਹੈ ਬੱਚਿਓ? ਪੱਤੇ। ਪੱਤਿਆਂ ਵਿੱਚ ਭੋਜਨ ਤਿਆਰ ਹੁੰਦਾ, ਠੀਕ ਹੈ। ਇਹ ਗੱਲ ਅਸੀਂ ਜਾਣੀ ਵੀ ਹੈ, ਠੀਕ ਹੈ। ਇਹ ਜਿਹੜਾ ਅਸੀਂ ਕੀਤਾ ਸੀਗਾ ਸੋਚੋ ਤੇ ਉੱਤਰ ਦਿਓ ਵਿੱਚ, ਇਹਨਾਂ ਵਿੱਚੋਂ ਮ੍ਰਿਤ ਜੀਵੀ ਹੈ ਕੌਣ? ਕਿਹੜਾ ਵਿੱਚੋਂ ਰਾਈਜ਼ੋਬੀਅਮ ਨਹੀਂ ਹੈਗਾ, ਅਮਰਵੇਲ ਨਹੀਂ ਹੈਗਾ, ਪ੍ਰੋਟੀਨ ਵੀ ਨਹੀਂ, ਖੁੰਬ ਹੈਗੀ ਹੈ। ਖੁੰਬਾਂ ਢੇਰ ਤੇ ਹੁੰਦੀ, ਯਾਦ ਰੱਖੋ। ਤੇ ਢੇਰ ਕੀ ਹੈ ਬੱਚਿਓ? ਉੱਥੇ ਸੜੀਆਂ ਗਲੀਆਂ ਚੀਜ਼ਾਂ ਹੁੰਦੀਆਂ ਨੇ, ਉੱਥੇ ਮਰੇ ਹੋਏ ਕੋਈ ਜੀਵ ਵੀ ਹੁੰਦੇ ਨੇ ਛੋਟੇ ਮੋਟੇ, ਠੀਕ ਹੈ, ਕੀੜੇ ਕਾਡੇ ਮਰੇ ਹੁੰਦੇ ਨੇ, ਤੇ ਜਿਹੜੀ ਜੈਵਿਕ ਘਰ ਦੀ ਜੂਠ, ਗੋਹਾ ਤੇ ਹੋਰ ਚੀਜ਼ਾਂ ਹੁੰਦੀਆਂ ਸਾਰੀਆਂ, ਉਹ ਉੱਥੇ ਖੁੰਬਾਂ ਉੱਗਦੀਆਂ। ਸੋ ਖੁੰਬ ਯਾਦ ਰੱਖਣਾ ਬੜਾ ਸੌਖਾ ਹੈ। ਉੱਲੀ ਵੀ ਬੱਚਿਓ ਇੱਦਾਂ ਹੀ ਹੈ, ਯੀਸਟ ਵੀ ਇੱਦਾਂ ਹੀ ਹੈ, ਮ੍ਰਿਤ ਜੀਵੀ ਨੇ। ਸੋ ਠੀਕ ਹੈ, ਸੋ ਮ੍ਰਿਤ ਜੀਵੀ ਹੈ ਖੁੰਬ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਪਹਿਲੇ ਪਾਠ ਦੇ ਅਭਿਆਸ ਦੇ ਪਹਿਲੇ ਚਾਰ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।